ਬੇਮੌਸਮੀ ਹੈ ਜਿਹੜਾ ਮੀਂਹ ਪੈ ਗਿਆ, ਗੜੇ ਪੈ ਗਏ, ਜਿਹਦੇ ਨਾਲ ਖੜੀ ਖੜੀ ਫਸਲ ਦਾ ਇੰਨਾ ਵੱਡਾ ਨੁਕਸਾਨ ਹੋ ਗਿਆ। ਪਿੱਛੇ ਦੇਖੋ, ਸਾਰੀ ਫਸਲ ਲਿਟ ਗਈ, ਜਿੰਨੇ ਦਾਣੇ ਸੀਗੇ ਬਾਸਮਤੀ ਦੇ ਜ਼ਮੀਨਾਂ 'ਚ ਢੇਰ ਢੇਰ ਗਏ ਤੇ ਐ ਖੜੀ ਹੋਈ ਹੈਗੀ। ਕਿਸਾਨ ਦਾ ਕਿਵੇਂ ਦਿਲ ਦਹਿਲਦਾ ਹੋਊਗਾ, ਕਿਉਂਕਿ ਇਸ ਫਸਲ ਦੇ ਉੱਤੇ ਉਹਦੀ ਸਾਰੀ ਕਮਾਈ ਨਿਰਭਰ ਹੁੰਦੀ ਹੈ, ਜਿਹਦੇ ਨਾਲ ਉਹਨੇ ਆਪਦਾ ਘਰ ਬਣਾਉਣਾ ਹੈ, ਆਪਦੇ ਬੱਚਿਆਂ ਵਿਆਹੁਣੇ ਨੇ, ਘਰ ਦਾ ਗੁਜ਼ਾਰਾ ਕਰਨਾ ਹੈਗਾ। ਖੜੀ ਖੜਾਈ ਫਸਲ ਇਸ ਤਰ੍ਹਾਂ ਤਬਾਹ ਹੋ ਜਾਂਦੀ ਹੈ ਤੇ ਉਸ ਪਰਿਵਾਰ ਦੇ ਉੱਤੇ ਕੀ ਬੀਤਦਾ ਹੋਊਗਾ, ਇਹ ਮਹਿਸੂਸ ਕਰਕੇ ਵੀ ਇਨਸਾਨ ਅੰਦਾਜ਼ਾ ਨਹੀਂ ਲਾ ਸਕਦਾ। ਆਪਣਾ ਮੰਤਰੀ ਦਾ ਇਲਾਕਾ ਹੋਏ ਤੇ ਮੰਤਰੀ ਇੱਥੇ ਆ ਕੇ ਬੇਬਸੀ ਦੇ ਨਾਲ ਕਹੇ ਕਿ ਵੀ ਹਾਂ, ਇੱਥੇ ਪਟਵਾਰੀ ਸਾਹਿਬ ਨੂੰ ਹੁਕਮ ਹਦਾਇਤ ਦੇ ਕਿ ਇੱਥੇ ਸਾਰਾ ਤੁਸੀਂ ਸ਼ੁਰੂ ਕਰੋ ਆਪਦੀ ਕਾਰਵਾਈ, ਤੇ ਪਟਵਾਰੀ ਦਾ ਜਵਾਬ ਹੋਏ ਕਿ ਅਜੇ ਮੈਨੂੰ ਉੱਪਰੋਂ ਆਰਡਰ ਨਹੀਂ ਆਏ ਨੇ। ਕੱਲ ਵੀ ਸ਼ਾਇਦ ਮੰਤਰੀ ਸਾਹਿਬ ਆਏ ਸੀ, ਉਹਨਾਂ ਨੇ ਕਿਹਾ ਸੀ, ਲੇਕਿਨ ਪਟਵਾਰੀ ਕਹਿ ਰਿਹਾ ਕਿ ਮੈਨੂੰ ਆਰਡਰ ਨਹੀਂ ਮਿਲੇ।
ਇਹ ਮੈਮ ਉਹ ਜਸਟ ਨਾਰਮਲ ਰੂਟੀਨ ਪ੍ਰੋਸੈਸ ਕੱਲ ਮਤਲਬ ਹਾਲੇ 24 ਘੰਟੇ ਵੀ ਨਹੀਂ ਹੋਏ ਮੈਮ ਉਹਨਾਂ ਦੀ ਗੱਲ ਕੀਤੇ ਦੀ। ਤੇ ਮੈਮ ਉਸ ਤੋਂ ਇਲਾਵਾ ਮਲੋਟ ਦੇ ਵੀ ਕੁਝ ਪਿੰਡ ਸੀਗੇ, ਉਹਨਾਂ ਨੂੰ ਵੀ ਕਲੀਅਰ ਕਰਨਾ ਸੀਗਾ, ਬਸ ਅੱਜ ਆਰਡਰ ਹੋ ਜਾਣਗੇ।
ਕਿ ਸਰਕਾਰ ਇਹਨਾਂ ਵੀ ਲੋਕਾਂ ਦੇ ਦਰਦ ਨੂੰ ਸਮਝਦੀ ਨਹੀਂ, ਤੇ ਜੇ ਖੇਤੀਬਾੜੀ ਮੰਤਰੀ ਦੇ ਪੱਲੇ ਕੁਛ ਨਹੀਂ ਤੇ ਆਪਾਂ ਕੀ ਆਸ ਕਰੀਏ ਜਿਹੜਾ ਆਪਣੇ ਹਲਕੇ 'ਚ ਕੱਖ ਕਰਨ ਜੋਗਾ ਨਹੀਂ। ਫਿਰ ਜਿਸ ਤਰ੍ਹਾਂ ਦਾ ਮਜਬੂਰ ਸਾਡਾ ਮੁੱਖ ਮੰਤਰੀ ਹੈ, ਜਿਹਨੇ ਪੰਜਾਬ ਦੇ ਸਾਰੇ ਹੱਕ ਵੇਚ ਛੱਡੇ ਉਸ ਦਿੱਲੀ ਤੇ ਆਏ ਹੋਏ ਜ਼ਮਾਨਤੀਆਂ ਦੇ ਹੱਥ, ਤੇ ਫਿਰ ਮੁੱਖ ਮੰਤਰੀ ਦਾ ਆਹ ਹਾਲ, ਤੇ ਫਿਰ ਮੁੱਖ ਮੰਤਰੀ ਦੀ ਸੁਣਵਾਈ ਨਹੀਂ ਤਾਂ ਮੰਤਰੀ ਦੀ ਕੀ ਸੁਣਵਾਈ, ਕੱਲਾ ਗੱਲਾਂ ਦੇਣ ਜੋਗੇ ਹੈਗੇ। ਤੁਸੀਂ ਕੋਈ ਮੁਆਵਜ਼ਾ ਜਾਂ ਕੁਝ ਐਲਾਨ ਕਰ ਰਹੇ ਹੋ, ਕੀ ਕਰ ਰਹੇ ਹੋ, ਗਿਰਦਾਵਰੀਆਂ ਕਰਾ ਰਹੇ ਹੋ, ਕੀ ਕਰਾ ਰਹੇ ਹੋ?
ਗਿਰਦਾਵਰੀ ਕਰਾ ਰਹੇ ਹਾਂ ਮੈਮ, ਤੇ ਗਿਰਦਾਵਰੀ ਤੋਂ ਬਾਅਦ ਮੈਮ ਗਵਰਨਮੈਂਟ ਭੇਜ ਦਾਂਗੇ ਜਿੰਨਾ ਫਿਰ 3 ਤਰੀਕ ਨੂੰ।
ਨਹੀਂ ਤੇ ਇਹ ਕਦੋਂ ਸ਼ੁਰੂ ਕਰ ਰਹੇ ਹੋ? ਕਿਉਂਕਿ ਲੋਕਾਂ ਨੇ ਤਾਂ ਹੁਣ ਇਹਨੂੰ ਤਾਂ ਵੱਢਣਾ ਪਊਗਾ ਨਾ, ਕਿਉਂਕਿ ਇਹਨਾਂ ਨੇ ਆਪਣੀ ਕਣਕ ਬੀਜਣੀ ਹੈ, ਤੇ ਕਿੰਨੇ ਦਿਨ?
ਮੈਮ ਅੱਜ ਆਰਡਰ ਹੋ ਜਾਣਗੇ।
ਅੱਜ ਪਟਵਾਰੀ ਨੂੰ ਅੱਜ ਆਰਡਰ ਚਲੇ ਜਾਣਗੇ ਜੀ?
ਜੀ।
ਅੱਛਾ, ਕਿਉਂਕਿ ਮੇਰਾ ਖਿਆਲ ਇਹ ਤਾਂ ਕੱਲ ਵੀ ਸ਼ਾਇਦ ਮੰਤਰੀ ਸਾਹਿਬ ਆਏ ਸੀ, ਉਹਨਾਂ ਨੇ ਕਿਹਾ ਸੀ, ਲੇਕਿਨ ਪਟਵਾਰੀ ਕਹਿ ਰਿਹਾ ਕਿ ਮੈਨੂੰ ਆਰਡਰ ਨਹੀਂ ਮਿਲੇ।
ਇਹ ਮੈਮ ਉਹ ਜਸਟ ਨਾਰਮਲ ਰੂਟੀਨ ਪ੍ਰੋਸੈਸ ਕੱਲ ਮਤਲਬ ਹਾਲੇ 24 ਘੰਟੇ ਵੀ ਨਹੀਂ ਹੋਏ ਮੈਮ ਉਹਨਾਂ ਦੀ ਗੱਲ ਕੀਤੇ ਦੀ। ਤੇ ਮੈਮ ਉਸ ਤੋਂ ਇਲਾਵਾ ਮਲੋਟ ਦੇ ਵੀ ਕੁਝ ਪਿੰਡ ਸੀਗੇ, ਉਹਨਾਂ ਨੂੰ ਵੀ ਕਲੀਅਰ ਕਰਨਾ ਸੀਗਾ, ਬਸ ਅੱਜ ਆਰਡਰ ਹੋ ਜਾਣਗੇ।
ਸੋ ਮਾਈ ਰਿਕੁਐਸਟ is D ਸਾਹਿਬ, ਕਿਉਂਕਿ ਇਹਨਾਂ ਨੂੰ ਵਿਚਾਰੇ ਨੂੰ ਅੱਗੇ ਹੀ ਠੇਕੇ 'ਚ ਲਿੱਤੀ ਹੋਈ ਸੀ, ਵੱਡਾ ਨੁਕਸਾਨ ਹੋਇਆ ਤੇ ਕਣਕ ਦਾ ਸੀਜ਼ਨ ਇਹਨਾਂ ਦਾ ਖਰਾਬ ਨਾ ਹੋ ਜਾਏ, ਤੇ ਇਹਨੂੰ ਤਾਂ ਨਾ ਅੱਗ ਲਾ ਸਕਦੇ, ਪੂਰੀ ਖੜੀ ਫਸਲ, ਡਿੱਗੀ ਹੋਈ ਫਸਲ ਜਿਹੜੀ ਨਾ ਅੱਗ ਲਾ ਸਕਦੇ, ਇਹਨੂੰ ਸਾਰੇ ਨੂੰ ਵੱਢਣੀ ਪਊਗੀ ਤੇ ਉਹਦੇ ਵਿੱਚ ਵੀ ਟਾਈਮ ਲੱਗੂਗਾ, ਖਰਚਾ ਵੀ ਲੱਗੂਗਾ। ਸੋ ਇਹ ਜਿੰਨੀ ਜਲਦੀ ਤੁਸੀਂ ਕਰਾ ਦਿਓਗੇ, ਉਨੀ ਛੇਤੀ ਫਿਰ ਆਪਦੀ ਕਣਕ ਵਾਸਤੇ ਤਾਂ, ਕਿਉਂਕਿ ਇਹ 2 ਸਾਲ।
ਮੈਮ 100%, 100% ਅੱਜ ਹੀ ਮੈਮ ਆਰਡਰ ਕਰਕੇ ਮੈਮ ਤੇ ਇਹਨਾਂ ਨੂੰ ਇਨਫੋਰਮ।
ਲਈ ਤਾਂ ਕਹਿ ਦਿੰਦੇ ਆ ਕਿ ਸ਼ੁਰੂ ਕਰ ਦਿੰਦੇ।
ਹਾਂ, ਪਲੀਜ਼ ਉਹ ਕਰ ਦੋ। ਬਹੁਤ thank you, that I'll be very grateful. Thank you. ਦੁੱਖ ਆਉਂਦਾ ਹੈ ਜੀ ਕਿ ਕਿਸਾਨ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਦੇ ਉੱਤੇ ਜਦ ਕੁਦਰਤੀ ਆਫਤਾਂ ਕੋਈ ਆਉਂਦੀ ਹੈ, ਉਹ ਵੀ ਖੜੀ ਫਸਲ ਜਿਹੜੇ ਬਸ ਵੱਢਣ ਦੀ ਤਿਆਰੀ ਵਿੱਚ ਸੀ, ਕਈ ਖੇਤਾਂ 'ਚ ਤਾਂ ਕੰਬਾਈਨ ਵੀ ਖੇਤਾਂ ਦੇ ਵਿੱਚ ਲੱਗੀ ਹੋਈ ਸੀ, ਤੇ ਇਹ ਗੜਿਆਂ ਦੇ ਨਾਲ ਇੱਕਦਮ ਬੇਮੌਸਮੀ ਹੈ ਜਿਹੜਾ ਮੀਂਹ ਪੈ ਗਿਆ, ਗੜੇ ਪੈ ਗਏ, ਜਿਹਦੇ ਨਾਲ ਖੜੀ ਖੜੀ ਫਸਲ ਦਾ ਇੰਨਾ ਵੱਡਾ ਨੁਕਸਾਨ ਹੋ ਗਿਆ। ਪਿੱਛੇ ਦੇਖੋ, ਸਾਰੀ ਫਸਲ ਲਿਟ ਗਈ, ਜਿੰਨੇ ਦਾਣੇ ਸੀਗੇ ਬਾਸਮਤੀ ਦੇ ਜ਼ਮੀਨਾਂ 'ਚ ਢੇਰ ਢੇਰ ਲੱਗੇ ਹੋਏ ਤੇ ਐ ਖੜੀ ਹੋਈ ਹੈਗੀ ਬਿਨਾਂ ਕਿਸੇ ਦਾਣੇ ਦੀ। ਤੇ ਕਿਸਾਨ ਦਾ ਕਿਵੇਂ ਦਿਲ ਦਹਿਲਦਾ ਹੋਊਗਾ, ਕਿਉਂਕਿ ਇਸ ਫਸਲ ਦੇ ਉੱਤੇ ਉਹਦੀ ਸਾਰੀ ਕਮਾਈ ਨਿਰਭਰ ਹੁੰਦੀ ਹੈ, ਜਿਹਦੇ ਨਾਲ ਉਹਨੇ ਆਪਦਾ ਘਰ ਬਣਾਉਣਾ ਹੈ, ਆਪਦੇ ਬੱਚਿਆਂ ਵਿਆਹੁਣੇ ਨੇ, ਘਰ ਦਾ ਗੁਜ਼ਾਰਾ ਕਰਨਾ ਹੈਗਾ। ਤੇ ਜਦ ਖੜੀ ਖੜਾਈ ਫਸਲ ਇਸ ਤਰ੍ਹਾਂ ਤਬਾਹ ਹੋ ਜਾਂਦੀ ਹੈ ਤੇ ਉਸ ਪਰਿਵਾਰ ਦੇ ਉੱਤੇ ਕੀ ਬੀਤਦਾ ਹੋਊਗਾ, ਇਹ ਮਹਿਸੂਸ ਕਰਕੇ ਵੀ ਇਨਸਾਨ ਅੰਦਾਜ਼ਾ ਨਹੀਂ ਲਾ ਸਕਦਾ। ਲੇਕਿਨ ਇਸ ਤੋਂ ਵੱਡਾ ਦੁੱਖ ਤਾਂ ਹੁੰਦਾ ਹੈ ਕਿ ਇਸ ਔਖੇ ਸਮੇਂ 'ਚ ਜਿਸ ਸਰਕਾਰ ਨੂੰ ਅਸੀਂ ਵੋਟ ਪਾਉਂਦੇ ਹਾਂ ਕਿ ਇਹ ਸਰਕਾਰ ਸਾਡੇ ਦੁੱਖ ਸੁੱਖ ਵਿੱਚ ਸਾਥੀ ਹੋਊਗੀ, ਤੇ ਜੇ ਉਹ ਸਰਕਾਰ ਦਾ ਆਪਣਾ ਮੰਤਰੀ ਦਾ ਇਲਾਕਾ ਹੋਏ ਤੇ ਮੰਤਰੀ ਇੱਥੇ ਆ ਕੇ ਬੇਬਸੀ ਦੇ ਨਾਲ ਕਹੇ ਕਿ ਵੀ ਹਾਂ, ਇੱਥੇ ਪਟਵਾਰੀ ਸਾਹਿਬ ਨੂੰ ਹੁਕਮ ਹਦਾਇਤ ਦੇ ਕਿ ਇੱਥੇ ਸਾਰਾ ਤੁਸੀਂ ਸ਼ੁਰੂ ਕਰੋ ਆਪਦੀ ਕਾਰਵਾਈ, ਤੇ ਪਟਵਾਰੀ ਦਾ ਜਵਾਬ ਹੋਏ ਕਿ ਅਜੇ ਮੈਨੂੰ ਉੱਪਰੋਂ ਆਰਡਰ ਨਹੀਂ ਆਏ ਨੇ। ਤੇ ਅੱਜ ਇਹ 2 ਦਿਨ ਪੁਰਾਣੀ ਗੱਲ, ਤੇ ਅੱਜ ਡੀਸੀ ਸਾਹਿਬ ਨੂੰ ਮੈਂ ਗੱਲ ਕੀਤੀ, ਕਹਿੰਦੇ ਹਾਂਜੀ ਆਰਡਰ ਆ ਰਹੇ ਨੇ। ਤੇ ਜਿੱਥੇ ਆਰਡਰ ਆਉਣ 'ਚ 6 ਦਿਨ ਲੱਗ ਜਾਣਗੇ, ਤੇ ਇਹਨਾਂ ਲੋਕਾਂ ਨੇ ਤਾਂ ਇਹ ਫਸਲ ਇਹਨੂੰ ਨਾ ਜਲਾਉਣ ਜੋਗੇ ਨੇ, ਲੇਕਿਨ ਇਹਨੂੰ ਫਸਲ ਨੂੰ ਹੁਣ ਕੱਢ ਕੇ ਇਹਨਾਂ ਨੇ ਇੱਥੇ ਆਪਣੀ ਦੂਜੀ ਫਸਲ ਦੀ ਬਿਜਾਈ ਕਰਨੀ ਹੈਗੀ, ਉਹ ਕਿੰਨਾ ਲੇਟ ਆਪਾਂ ਕਰ ਸਕਦੇ ਹਾਂ? ਕਣਕ ਦੀ ਬਿਜਾਈ ਵਾਸਤੇ ਕਿੰਨਾ ਲੇਟ ਕਰ ਸਕਦੇ ਹਾਂ? ਤਾਂ ਕਿੰਨੀ ਚਿਰ ਇਹਨੂੰ ਇਸ ਤਰ੍ਹਾਂ ਰੱਖੀ ਰੱਖਣਗੇ? ਸੋ ਮੈਂ ਹੈਰਾਨ ਹਾਂ ਕਿ ਸਰਕਾਰ ਇਹਨਾਂ ਵੀ ਲੋਕਾਂ ਦੇ ਦਰਦ ਨੂੰ ਸਮਝਦੀ ਨਹੀਂ, ਤੇ ਜੇ ਖੇਤੀਬਾੜੀ ਮੰਤਰੀ ਦੇ ਪੱਲੇ ਕੁਛ ਨਹੀਂ ਤੇ ਆਪਾਂ ਕੀ ਆਸ ਕਰੀਏ ਜਿਹੜਾ ਆਪਣੇ ਹਲਕੇ 'ਚ ਕੱਖ ਕਰਨ ਜੋਗਾ ਨਹੀਂ। ਫਿਰ ਜਿਸ ਤਰ੍ਹਾਂ ਦਾ ਮਜਬੂਰ ਸਾਡਾ ਮੁੱਖ ਮੰਤਰੀ ਹੈ, ਜਿਹਨੇ ਪੰਜਾਬ ਦੇ ਸਾਰੇ ਹੱਕ ਵੇਚ ਛੱਡੇ ਉਸ ਦਿੱਲੀ ਤੇ ਆਏ ਹੋਏ ਜ਼ਮਾਨਤੀਆਂ ਦੇ ਹੱਥ, ਤੇ ਫਿਰ ਮੁੱਖ ਮੰਤਰੀ ਦਾ ਆਹ ਹਾਲ, ਤੇ ਫਿਰ ਮੁੱਖ ਮੰਤਰੀ ਦੀ ਸੁਣਵਾਈ ਨਹੀਂ ਤਾਂ ਮੰਤਰੀ ਦੀ ਕੀ ਸੁਣਵਾਈ, ਇਕੱਲਾ ਗੱਲਾਂ ਦੇਣ ਜੋਗੇ ਹੈਗੇ। ਲੇਕਿਨ ਮੈਂ ਫੇਰ ਵੀ ਉਮੀਦ ਤੇ ਆਸ ਕਰਦੀ ਹਾਂ ਕਿ ਹੁਣ ਤਾਂ ਵੋਟਾਂ ਨੂੰ 15 ਕੁ ਮਹੀਨੇ ਰਹਿ ਗਏ ਨੇ, ਹੁਣ ਹੀ ਹਰਕਤ 'ਚ ਆ ਜਾਣ। ਘੱਟ ਤੋਂ ਘੱਟ ਅੱਧਾ ਪੰਜਾਬ ਜਿਹੜਾ ਤਬਾਹ ਹੋ ਗਿਆ, ਉਹਨਾਂ ਨੂੰ ਕੱਖ ਨਹੀਂ ਦਿੱਤਾ। ਇੱਥੇ ਵੀ 2 ਸਾਲ ਪਹਿਲੇ ਕਣਕ ਦਾ ਨੁਕਸਾਨ ਹੋਇਆ ਸੀ, ਨਰਮੇ ਦਾ ਵੀ ਇਸ ਇਲਾਕੇ 'ਚ ਨੁਕਸਾਨ ਹੋਇਆ ਮੀਂਹ ਦੇ ਨਾਲ, ਮੇਰਾ ਖਿਆਲ 1.5 ਮਹੀਨੇ ਪਹਿਲੇ
ਹਾਂਜੀ।
ਨਰਮੇ ਦਾ ਵੀ ਨੁਕਸਾਨ ਹੋਇਆ, ਤਾਂ ਹੁਣ ਇਹ ਬਾਸਮਤੀ ਦਾ ਵੱਡਾ ਨੁਕਸਾਨ ਹੋਇਆ ਹੈ। ਤੇ ਜੇ ਹੁਣ ਵੀ ਕੁਝ ਨਹੀਂ ਦੋਗੇ ਤਾਂ ਮੈਂ ਖੁੱਡੀਆਂ ਸਾਹਿਬ, ਮੈਂ ਤੁਹਾਨੂੰ ਵੀ ਕਵਾਂਗੀ, ਦੇਸ਼ ਭਰ 'ਚ ਤੁਸੀਂ ਆਪ ਦੀ ਪਹਿਚਾਨ ਬਣਾਉਂਦੇ ਹੋ, ਤੁਹਾਡਾ ਖਾਨਦਾਨ, ਅਸੀਂ ਉਹ ਆ ਜਿਨ੍ਹਾਂ ਨੇ ਬਾਦਲ ਸਾਹਿਬ ਨੂੰ ਹਰਾਇਆ। ਤੇ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ, ਬਾਦਲ ਸਾਹਿਬ ਦੇ ਕੰਮਾਂ ਨੂੰ ਵੀ ਤਾਂ ਹਰਾ ਕੇ ਦਿਖਾਓ ਨਾ। ਜਿਸ ਇਲਾਕੇ ਤੋਂ ਬਾਦਲ ਸਾਹਿਬ ਨੇ ਸੇਮ ਕੱਢਤੀ, ਇੱਥੇ ਨੁਕਸਾਨ ਨਰਮੇ ਦਾ ਹੋਇਆ ਸੀ, 80 ਕਰੋੜ ਰੁਪਏ ਵੰਡੇ, ਜਿਨ੍ਹਾਂ ਨੇ ਚੁਗਾਈ ਕੀਤੀ ਸੀ ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ। ਤੇ ਤੁਸੀਂ ਤਾਂ ਇਹ ਮਾੜੇ ਮੋਟੇ ਜਿਹੜੇ ਖੇਤ ਨੇ, ਬਾਂਹ ਤਾਂ ਫੜ ਲਓ ਕਿਸੇ ਕਿਸਾਨ ਦੀ, ਤਾਂ ਕਿ ਕਿਸੇ ਨੂੰ ਪਤਾ ਲੱਗੇ ਜੇ ਹਰਾਇਆ ਸੀ ਤਾਂ ਬਾਦਲ ਸਾਹਿਬ ਤੋਂ ਵੱਡੇ ਕੰਮ ਕਰਕੇ ਦਿਖਾਏ, ਨਹੀਂ ਤਾਂ ਥੂ ਥੂ ਕਰਨਗੇ ਲੋਕੀ ਜਦੋਂ ਆਉਂਗੇ ਤੁਸੀਂ ਵੋਟਾਂ ਵਾਸਤੇ।